ਦਿੱਲੀ ਵਿੱਚ ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋਏ sunam ਦੇ ਤੇਰਾਂ ਕਿਸਾਨਾਂ ਦੇ ਪਰਿਵਾਰਕ ਮੈਂਬਰਾਂ ਨੂੰ Punjab ਸਰਕਾਰ ਵੱਲੋਂ ਨੌਕਰੀ ਦਿੱਤੀ ਗਈ ਹੈ। Punjab ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਪਰਿਵਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਨੇ ਤੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ Punjab ਸਰਕਾਰ ਹਰ ਹਾਲ ਦੇ ਵਿੱਚ ਉਹਨਾਂ ਨਾਲ ਖੜ੍ਹੀ ਹੈ। ਉੱਥੇ ਹੀ ਨੌਕਰੀਆਂ ਮਿਲਣ ਤੋਂ ਬਾਅਦ ਪਰਿਵਾਰਾਂ ਨੇ ਸਰਕਾਰ ਦਾ ਧੰਨਵਾਦ ਕੀਤਾ ਹੈ।
ਦੇਖੋ, ਇਸ ਤਰ੍ਹਾਂ ਹੈ ਕਿ ਜਿਸ ਦਿਨ ਦੀ ਭਗਵੰਤ ਮਾਨ ਜੀ ਦੀ ਸਰਕਾਰ ਬਣੀ ਹੈ, ਉਸ ਦਿਨ ਤੋਂ ਹੀ, ਕਿਉਂਕਿ Punjab ਖੇਤੀ ਪ੍ਰਧਾਨ ਸੂਬਾ ਹੈ, ਕਿਸਾਨੀ ਦੇ ਤੋਂ ਹੀ ਕੰਮ ਇੱਥੇ ਸ਼ੁਰੂ ਹੁੰਦਾ ਹੈ ਔਰ ਕਿਸਾਨੀ ਤੇ ਖਤਮ ਹੁੰਦਾ ਹੈ। ਮੈਂ ਸਮਝਦਾ ਕਿ ਜੋ ਪਿਛਲੇ ਸਮੇਂ ਦੇ ਵਿੱਚ ਜੋ ਬੀਜੇਪੀ ਦੀ ਕੇਂਦਰ ਸਰਕਾਰ ਨੇ ਜੋ ਬਹੁਤ ਅਤਿਆਚਾਰ ਕੀਤਾ, ਤਿੰਨ ਕਾਨੂੰਨਾਂ ਦੇ ਖਿਲਾਫ ਕਿਸਾਨ ਭਰਾਵਾਂ ਨੇ ਸੰਘਰਸ਼ ਕੀਤਾ ਔਰ ਤਕਰੀਬਨ ਡੇਢ ਸਾਲ ਉਹਨਾਂ ਨੂੰ ਦਿੱਲੀ ਬਾਰਡਰ ਦੇ ਉੱਪਰ ਸੰਘਰਸ਼ ਕਰਨਾ ਪਿਆ। ਉਹਦੇ ਵਿੱਚ ਜੋ ਕਿਸਾਨ ਵੀਰ ਸਾਡੇ ਸ਼ਹੀਦ ਹੋ ਗਏ ਸੀਗੇ, ਆਪਦੀਆਂ ਜਾਨਾਂ ਗਵਾ ਬੈਠੇ ਸੀਗੇ, ਉਹਨਾਂ ਨੂੰ Punjab ਸਰਕਾਰ ਆਪਣੇ ਵਾਅਦੇ ਮੁਤਾਬਕ ਉਹਨਾਂ ਦੀ ਬਾਂਹ ਫੜ ਰਹੀ ਹੈ ਤੇ ਅੱਜ ਉਸੇ ਲੜੀ ਦੇ ਵਿੱਚ sunam ਹਲਕੇ ਦੇ ਤੇਰਾਂ ਪਰਿਵਾਰਾਂ ਨੂੰ, ਉਹ ਕਿਸਾਨ ਪਰਿਵਾਰ ਜਿਹੜੇ ਕਿ ਜਿਨ੍ਹਾਂ ਦੇ ਜੀ ਸ਼ਹੀਦ ਹੋ ਗਏ ਸੀਗੇ ਉਸ ਸੰਘਰਸ਼ ਦੇ ਵਿੱਚ, ਉਹਨਾਂ ਤੇਰਾਂ ਪਰਿਵਾਰਾਂ ਦੇ ਜੀਆਂ ਨੂੰ ਸਰਕਾਰੀ ਨੌਕਰੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। ਔਰ ਸਮੁੱਚੇ Punjab ਦੇ ਵਿੱਚ ਹਜ਼ਾਰਾਂ ਇਹੋ ਜਿਹੇ ਪਰਿਵਾਰ ਜਿਨ੍ਹਾਂ ਦੀਆਂ ਜਾਨਾਂ ਪਈਆਂ ਗਈਆਂ, ਸੈਂਕੜੇ ਸੈਂਕੜੇ ਪਰਿਵਾਰਾਂ ਦੀਆਂ, ਉਹਨਾਂ ਨੂੰ ਦਿੱਤੇ ਜਾ ਰਹੇ ਨੇ ਤੇ sunam ਹਲਕੇ ਦੇ ਅੱਜ ਤੇਰਾਂ ਪਰਿਵਾਰ ਨੇ ਜਿਹੜੇ ਇਹਦੇ ਵਿੱਚ ਕਵਰ ਕੀਤੇ ਜਾ ਰਹੇ ਨੇ। Punjab ਦੀ ਭਗਵੰਤ ਮਾਨ ਸਰਕਾਰ ਕਿਸਾਨ ਭਰਾਵਾਂ ਦੇ ਨਾਲ, ਮਜ਼ਦੂਰ ਭਰਾਵਾਂ ਦੇ ਨਾਲ ਖੜੀ ਸੀ ਔਰ ਹਮੇਸ਼ਾ ਖੜੀ ਰਹੂਗੀ, ਕਿਉਂਕਿ ਜਿੰਦ ਜਾਨ Punjab ਦੀ ਕਿਸਾਨੀ ਹੈ।
ਪਰ ਕਿ- ਕਿਹੜੇ ਡਿਪਾਰਟਮੈਂਟ ਦੇ ਸਰ ਜਿਹੜੇ ਨੌਕਰੀਆਂ ਕਰਦੇ?
ਇਹ ਸਾਰੇ ਖੇਤੀਬਾੜੀ ਡਿਪਾਰਟਮੈਂਟ ਦੇ ਨੇ ਜੀ, ਕਿਉਂਕਿ ਕਿਸਾਨ ਖੇਤੀਬਾੜੀ ਨਾਲ ਹੀ ਸੰਬੰਧਿਤ ਹੈ। ਉਹਨਾਂ ਦਾ ਕਿੱਤਾ ਜਿਹੜਾ ਉਹ ਖੇਤੀਬਾੜੀ ਦੇ ਨਾਲ ਹੀ ਜੁੜ ਸਕਦਾ ਸੀਗਾ, ਉੱਥੇ ਉਹ ਕੰਟਰੀਬਿਊਟ ਕਰ ਸਕਦੇ ਸੀ। ਉਹ ਖੇਤੀਬਾੜੀ ਵਿਭਾਗ ਦੇ ਵਿੱਚ ਇਹਨਾਂ ਸਾਰੇ ਪਰਿਵਾਰਾਂ ਦੇ ਜੀਆਂ ਨੂੰ ਨੌਕਰੀ ਜਿਹੜੀ ਦਿੱਤੀ ਗਈ ਹੈ।
ਸਰ, ਜਿਹੜਾ ਕਿਸਾਨਾਂ ਦੀ ਯਾਦ ਦੇ ਵਿੱਚ ਇੱਕ ਸਮਾਰਕ ਬਣਾਇਆ ਗਿਆ ਸੀ ਸੰਗਰੂਰ ਦੇ ਵਿੱਚ, ਪੂਰੇ Punjab ਦੇ ਵਿੱਚ ਪਹਿਲਾ ਸਮਾਰਕ ਸੀ ਜਿਹੜਾ ਸੰਗਰੂਰ ਦੇ ਵਿੱਚ ਬਣਾਇਆ ਸੀ, ਅੱਜ ਉਹ ਅਣਦੇਖੀ ਦਾ ਸ਼ਿਕਾਰ ਹੈ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ। ਜੇ ਕੋਈ ਇਸ ਤਰ੍ਹਾਂ ਦੀ ਕੋਈ ਤੁਹਾਡੇ ਧਿਆਨ ਦੇ ਵਿੱਚ ਗੱਲ ਆਉਂਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ ਵੀ ਸਰਕਾਰ ਵੱਲੋਂ ਕੋਈ ਅਣਦੇਖੀ ਕੀਤੀ ਜਾਂਦੀ ਹੈ। ਪਰ ਹਾਂ, ਜੇ ਡੈਫੀਨੇਟਲੀ ਕਿਤੇ ਐਡਮਿਨਿਸਟ੍ਰੇਟਿਵ ਤੌਰ ਦੇ ਉੱਪਰ ਕੋਈ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ ਤਾਂ ਤੁਸੀਂ ਵੀ ਪੱਤਰਕਾਰ ਭਰਾ ਵੀ ਸਮਾਜ ਦਾ ਹਿੱਸਾ ਹੋ, ਸਾਨੂੰ ਦੱਸੋ। ਉਹਦੇ 'ਚ ਡਿਪਟੀ ਕਮਿਸ਼ਨਰ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹਤੇ ਪੂਰਾ ਧਿਆਨ ਦੇ ਕੇ ਜੋ ਵੀ ਉੱਥੇ ਰਿਕੁਆਇਰਡ ਹੋਊਗਾ ਉਹ ਹੋਏਗਾ।
ਦਿੱਲੀ ਸਰ ਦੁਬਾਰਾ ਕਿਸਾਨ ਬੈਠੇ ਹੈਗੇ ਤਾਂ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਕਿਸਾਨਾਂ ਨੇ, ਉਹ ਹੁਣ ਵਿਰੋਧੀ ਧਿਰ ਦੇ ਨੇਤਾ ਨੂੰ ਮਿਲਣ ਦੀ ਗੱਲ ਕਰ ਰਹੇ ਨੇ, ਪ੍ਰਾਈਵੇਟ ਬਿੱਲ ਲਿਆਉਣ ਦੀ ਗੱਲ ਕਰ ਰਹੇ ਨੇ ਕਿ ਕਿਸਾਨ। ਤਾਂ ਉਹਨਾਂ ਨੇ ਕਿਹਾ ਕਿ ਬਾਈ ਜੁਲਾਈ ਨੂੰ ਵਿਰੋਧੀ ਧਿਰ ਨੂੰ ਦੇ ਨੇਤਾ ਨੂੰ ਮਿਲ ਕੇ ਜਿਹੜਾ ਅਸੀਂ ਸਰਕਾਰ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰਾਂਗੇ।
ਦੇਖੋ, ਇਸ ਤਰ੍ਹਾਂ ਹੈ ਕਿ ਵਿਰੋਧੀ ਧਿਰਾਂ ਚਾਹੇ ਜਿਹੜੀਆਂ ਮਰਜ਼ੀ ਪਾਰਟੀਆਂ ਹੋਣ, ਚਾਹੇ ਕਾਂਗਰਸ ਹੈ, aam aadmi party ਹੈ, ਚਾਹੇ ਹੋਰ ਵੀ ਜਿੰਨੀਆਂ ਵੀ ਪਾਰਟੀਆਂ ਹੈਗੀਆਂ, ਹਮੇਸ਼ਾ ਕਿਸਾਨੀ ਦੀ ਗੱਲ ਹੈ ਜਿਹੜੀ ਉਹ ਕਰਦੇ ਰਹੇ ਆ, ਕਿਉਂਕਿ ਕਿਸਾਨ ਵੀਰਾਂ ਨੂੰ ਹੁਣ ਤਕਰੀਬਨ ਚਾਰ ਸਾਲ ਹੋ ਗਏ ਮੋਦੀ ਸਰਕਾਰ ਦੇ ਨਾਲ ਟੱਕਰਾਂ ਮਾਰਦਿਆਂ ਨੂੰ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਹੈਗੀ। ਤੇ ਡੈਫੀਨੇਟਲੀ ਸਰਕਾਰ ਦੇ ਵਿੱਚ ਜਿੰਨੀ ਡੈਮੋਕ੍ਰੇਸੀ, ਜਿੰਨੀ ਸਰਕਾਰ ਜ਼ਰੂਰੀ ਹੁੰਦੀ ਹੈ, ਉਨੀ ਹੀ ਆਪੋਜੀਸ਼ਨ ਵੀ ਇੰਪੋਰਟੈਂਟ ਰੋਲ ਅਦਾ ਕਰਦੀ ਹੈ। ਔਰ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਜੋ ਇੰਡੀਆ ਬਲਾਕ ਹੈ, ਆਪੋਜੀਸ਼ਨ ਦਾ ਜੋ ਗੱਠਜੋੜ ਹੈ, ਉਹਨੇ ਬਹੁਤ ਵੱਡੇ ਪੋਲੀਟੀਕਲ ਗੇਨਸ ਪਿਛਲੇ ਇਲੈਕਸ਼ਨਾਂ ਦੇ ਵਿੱਚ ਕੀਤੇ ਨੇ। ਤੇ ਹੁਣ ਵੀ ਜਿਹੜੀਆਂ ਕੱਲ੍ਹ ਇਲੈਕਸ਼ਨਾਂ ਹੋ ਕੇ ਹਟੀਆਂ ਨੇ ਦਸ ਤਰੀਕ ਨੂੰ, ਉਹਦੇ ਵਿੱਚ ਵੀ ਤੇ ਤੇਰਾਂ ਦੇ ਵਿੱਚੋਂ ਦਸ ਸੀਟਾਂ ਨੇ ਜਿਹੜੀਆਂ ਉਹ ਆਪੋਜੀਸ਼ਨ ਬਲਾਕ ਜਿੱਤ ਚੁੱਕੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਸਿਆਸੀ ਫਿਜ਼ਾ ਜਿਹੜੀ ਉਹ ਪੂਰੇ ਦੇਸ਼ ਦੀ ਬਦਲ ਰਹੀ ਹੈ, ਉਹ ਇੰਡੀਆ ਬਲਾਕ ਦੀਆਂ ਪਾਰਟੀਆਂ ਦੇ ਵਿੱਚ ਦੇ ਨਾਲ ਦੇ ਹੱਕ ਦੇ ਵਿੱਚ ਉਹ ਹਵਾ ਚੱਲ ਰਹੀ ਹੈ ਤੇ ਬੀਜੇਪੀ ਦੇ ਖਿਲਾਫ ਉਹ ਹਵਾ ਚੱਲਣੀ ਸ਼ੁਰੂ ਹੋਈ ਹੈ। ਸੋ ਚੰਗੀ ਗੱਲ ਹੈ ਕਿ ਸਾਰੇ ਵਿਰੋਧੀ ਧਿਰਾਂ ਦੇ ਲੀਡਰਾਂ ਦੇ ਨਾਲ ਕਿਸਾਨੀ ਅੰਦੋਲਨ ਦੇ ਸਾਥੀਆਂ ਨੂੰ ਮਿਲਣਾ ਚਾਹੀਦਾ ਹੈ, ਕਿਸਾਨ ਕਮੇਟੀਆਂ ਨੂੰ ਮਿਲਣਾ ਚਾਹੀਦਾ, ਜਥੇਬੰਦੀਆਂ ਨੂੰ, ਤਾਂ ਕਿ ਸਰਕਾਰੇ ਦਰਬਾਰੇ ਉਹਨਾਂ ਦੀ ਗੱਲ ਜਿਹੜੀ ਪਹੁੰਚਾਈ ਜਾ ਸਕੇ ਤੇ ਮਸਲੇ ਹੱਲ ਕਰਾਏ ਜਾ ਸਕਣ।
ਹਾਈ ਕੋਰਟ ਦਾ ਸਰ ਫੈਸਲਾ ਆਇਆਗਾ, ਉਹਨਾਂ ਨੇ ਕਿਹਾ ਹੈਗਾ ਕਿ ਹਰਿਆਣਾ ਸਰਕਾਰ ਜਿਹੜਾ ਬਾਰਡਰਾਂ ਨੂੰ ਖੋਲੇ, ਤਾਂ ਹੁਣ ਹਰਿਆਣਾ ਸਰਕਾਰ ਉਸ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਚਲੀ ਗਈ ਹੈ, ਤਾਂ ਕਿਸਾਨ ਕਹਿ ਰਹੇ ਨੇ ਕਿ ਹਰਿਆਣਾ ਸਰਕਾਰ ਤੇ ਦਬਾਅ ਪਾਇਆ ਜਾਵੇ।
ਮੈਂ ਸਮ ਮੈਂ ਸਮਝਦਾ ਕਿ ਟੋਟਲੀ ਇਲੌਜੀਕਲ ਔਰ ਇਲੀਗਲ ਫੈਸਲਾ ਸੀਗਾ ਜੋ ਹਰਿਆਣਾ ਦੀ ਬੀਜੇਪੀ ਸਰਕਾਰ ਨੇ ਕੀਤਾ ਸੀਗਾ ਕਿ Punjab ਤੇ ਹਰਿਆਣੇ ਦੀ ਬਾਰਡਰ ਨੂੰ ਜਿਹੋ ਜਿਹਾ ਇੰਡੀਆ ਤੇ ਪਾਕਿਸਤਾਨ ਦਾ ਬਾਰਡਰ ਵੀ ਨਹੀਂ ਹੈਗਾ, ਉਹੋ ਜਿਹਾ ਬਾਰਡਰ ਬਣਾ ਕੇ ਰੱਖ ਦਿੱਤਾ ਸੀਗਾ। ਸੋ ਇਹ ਟੋਟਲੀ ਇਲੀਗਲ ਸੀਗਾ। ਹਾਈ ਕੋਰਟ ਨੇ ਜੋ ਡਾਇਰੈਕਸ਼ਨ ਦਿੱਤੇ ਨੇ ਬਿਲਕੁਲ ਸਹੀ ਨੇ ਕਿ ਤੁਸੀਂ ਇੱਕੋ ਹੀ ਇੱਕੋ ਹੀ ਡੈਮੋਕ੍ਰੈਟਿਕ ਸੋਵਰਨ ਆਜ਼ਾਦ ਦੇਸ਼ ਦੇ ਵਿੱਚ ਤੁਸੀਂ ਕਿਵੇਂ ਵੰਡੀਆਂ ਪਾ ਸਕਦੇ ਹੋ ਸਰਹੱਦਾਂ ਦੇ ਉੱਪਰ, ਸੂਬਿਆਂ ਦੀਆਂ ਸਰਹੱਦਾਂ ਦੇ ਉੱਪਰ। ਸੋ ਉਹਨਾਂ ਦਾ ਫੈਸਲਾ ਬਿਲਕੁਲ ਠੀਕ ਸੀਗਾ। ਮੈਂ ਸਮਝਦਾ ਕਿ ਜੇ ਬੀਜੇਪੀ ਇਹੋ ਜਿਹੀ ਹਲਕੀ ਸੋਚ ਦੇ ਨਾਲ ਸੁਪਰੀਮ ਕੋਰਟ ਦੇ ਵਿੱਚ ਜਾਂਦੀ ਵੀ ਹੈ ਤੇ ਉਹਨੂੰ ਉੱਥੋਂ ਵੀ ਮੂੰਹ ਦਿਖਾ ਕੇ ਆਉਣੀ ਪਊਗੀ।
ਸਰ, ਤੁਹਾਨੂੰ ਲੱਗਦਾ ਕਿ ਜਿਵੇਂ ਪਹਿਲਾਂ Punjab ਸਰਕਾਰ ਨੇ ਅ, ਜਿਹੜਾ ਅਪੀਲ ਕੀਤੀ ਸੀ, ਦੋ ਤਿੰਨ ਮੀਟਿੰਗਾਂ ਵੀ ਕਰਵਾਈਆਂ ਸੀਆਂ, ਪਰ ਸਰਕਾਰ ਬਦਲਣ ਤੋਂ ਬਾਅਦ ਕਿਸਾਨ ਕਹਿ ਰਹੇ ਨੇ ਕਿ ਸਰਕਾਰ ਕੋਈ ਉਪਰਾਲਾ ਨਹੀਂ ਕਰ ਰਹੀ, ਸਰਕਾਰ ਵੀ ਥੋੜਾ ਅੱਗੇ ਆਵੇ ਜਾਂ ਮਤਲਬ ਕਿ ਕੋਈ ਮੀਟਿੰਗ ਆਵੇ? ਪਹਿਲਾਂ ਮੰਤਰੀ ਉਰੇ ਬੁਲਾਏ ਗਏ ਸੀ।
ਨਹੀਂ, ਦੇਖੋ, ਦੱਸੋ ਦੱਸੋ ਕਿਸ ਤਰ੍ਹਾਂ ਦੀਆਂ ਮੀਟਿੰਗਾਂ ਕਿਸਾਨ ਭਰਾ ਚਾਹੁੰਦੇ ਨੇ? ਜਦੋਂ ਉਹਨਾਂ ਨੇ ਐਲਾਨ ਕੀਤਾ ਸੀਗਾ ਕਿ ਅਸੀਂ ਫਲਾਂ ਡੇਟ ਨੂੰ ਬਾਰਡਰ ਸੀਲ ਕਰਾਂਗੇ, ਅਸੀਂ ਦਿੱਲੀ ਕੂਚ ਕਰਾਂਗੇ, ਉਸ ਤੋਂ ਪਹਿਲਾਂ Punjab ਦੇ ਮਾਣਯੋਗ ਮੁੱਖ ਮੰਤਰੀ ਜੀ ਨੇ ਕੇਂਦਰ ਦੇ ਤਿੰਨ ਵਜ਼ੀਰ ਬੁਲਾ ਕੇ ਉਹਨਾਂ ਦੀਆਂ ਪੰਜ ਮੀਟਿੰਗਾਂ ਨੇ ਜਿਹੜੀਆਂ ਖੁਦ ਆਪ ਵਕਾਲਤ ਕੀਤੀ ਔਰ ਖੁਦ ਚੰਡੀਗੜ੍ਹ ਦੇ ਵਿੱਚ ਬੈਠ ਕੇ ਉਹ ਮੀਟਿੰਗਾਂ ਕੀਤੀਆਂ। ਰਾਤ ਦੇ ਦੋ ਦੋ ਤਿੰਨ ਤਿੰਨ ਵਜੇ ਤੱਕ ਉਹ ਮੀਟਿੰਗਾਂ ਚੱਲਦੀਆਂ ਰਹੀਆਂ, ਪਰ ਕੇਂਦਰ ਸਰਕਾਰ ਕੋਈ ਕੋਈ ਜਾਇਜ਼ ਗੱਲ ਵੀ ਮੰਨਣ ਨੂੰ ਤਿਆਰ ਹੀ ਨਹੀਂ ਸੀਗੀ। ਹੁਣ ਉਹਨਾਂ ਦੇ ਜਿੰਨੇ ਮਸਲੇ ਨੇ ਕਿਸਾਨ ਭਰਾਵਾਂ ਦੇ, ਜਥੇਬੰਦੀਆਂ ਦੇ, ਉਹ ਸਾਰੇ ਸਾਰੇ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ, Punjab ਸਰਕਾਰ ਨਾਲ ਕੋਈ ਵੀ ਮਸਲਾ ਨਹੀਂ ਹੈਗਾ। ਸੋ ਇਸ ਕਰਕੇ Punjab ਸਰਕਾਰ ਤਾਂ ਆਪਦਾ ਵਕੀਲ ਵਾਲਾ ਰੋਲ ਅਦਾ ਕਰਕੇ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰ ਸਕਦੀ ਹੈ, ਬੇਨਤੀ ਕਰ ਸਕਦੀ ਹੈ, ਕਿਸਾਨਾਂ ਦੇ ਨਾਲ ਖੜ ਸਕਦੀ ਹੈ। ਸੋ ਅਸੀਂ ਕਰ ਰਹੇ ਹਾਂ। ਮਸਲੇ ਨੇ ਜਿਹੜੇ ਉਹ ਤਾਂ ਕੇਂਦਰ ਸਰਕਾਰ ਨੇ ਮੰਨਣੇ ਨੇ ਉਹਨਾਂ ਦੇ।
ਸਰ, ਇੱਕ ਬਰਨਾਲਾ ਜਿਹੜੀ ਜਿਮਨੀ ਚੋਣ ਆ, ਉਹਨੂੰ ਲੈ ਕੇ ਉਮੀਦਵਾਰ ਦਾ ਸਸਪੈਂਸ ਬਣਿਆ ਹੋਇਆ ਕਿ ਕਿਵੇਂ ਲੱਗਦਾ ਕਿਹੜਾ ਉਮੀਦਵਾਰ ਆ ਜਿਹੜੀ aam aadmi party ਵੱਲੋਂ?
ਨਹੀਂ, ਸਸਪੈਂਸ ਤੁਸੀਂ ਕੁਝ ਜ਼ਰੂਰਤ ਨਾਲੋਂ ਜ਼ਿਆਦਾ ਐਡਵਾਂਸ ਬੁਲਾ ਲਿਆ ਬਣਾ ਲਿਆ ਜੀ, ਕੋਈ ਗੱਲ ਨਹੀਂ ਹੈਗੀ। ਅਜੇ ਇੱਕ ਨਹੀਂ ਚਾਰ ਜ਼ਿਮਨੀ ਚੋਣਾਂ ਨੇ ਜਿਹੜੀਆਂ ਉਹ ਹੋਣੀਆਂ ਨੇ, ਔਰ ਮੈਂ ਇਹਨਾਂ ਤੁਹਾਨੂੰ ਪ੍ਰਤੱਖ ਤੌਰ ਤੇ ਬੜੇ ਜ਼ੋਰ ਦੇ ਨਾਲ ਕਹਿ ਸਕਦਾ, ਬੜੇ ਹੌਸਲੇ ਦੇ ਨਾਲ ਕਹਿ ਸਕਦਾ ਕਿ ਜਿਹੋ ਜਿਹੇ ਰਿਜ਼ਲਟ ਪਰਸੋਂ ਜਲੰਧਰ ਵੈਸਟ ਦੇ ਆਏ ਨੇ aam aadmi party ਦੇ ਹੱਕ ਦੇ ਵਿੱਚ, ਕਿ ਇੱਕ ਤਰਫਾ ਜਿਹੜੀ ਜਿੱਤ ਹੈ ਉਹ aam aadmi party ਦੀ ਹੋਈ ਹੈ, ਉਹੀ ਰਿਜ਼ਲਟ ਨੇ ਜਿਹੜੇ ਉਹ ਇਹਨਾਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਵੀ aam aadmi party ਦੇ ਹੱਕ ਦੇ ਵਿੱਚ ਆਉਣਗੇ। ਇੰਨਾ ਮੈਂ ਤੁਹਾਨੂੰ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ।
ਸਰ, ਇੱਕ ਕੁਝ ਵਲੰਟੀਅਰਾਂ ਦਾ ਕਹਿਣਾ ਹੈ ਕਿ ਜੋ ਜਿਮਨੀ ਚੋਣ ਹੋਣੀ ਹੈ, ਉਹ ਵਲੰਟੀਅਰਾਂ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈ।
ਨਹੀਂ, ਦੇਖੋ, ਇਸ ਤਰ੍ਹਾਂ ਕਿ ਵਲੰਟੀਅਰ ਹੀ ਨਹੀਂ ਜੀ, ਸਾਡੇ ਵੱਲੋਂ ਤਾਂ ਇਹੋ ਜਿਹਾ ਕੋਈ ਨਹੀਂ ਹੈਗਾ ਕਿਸੇ ਵਲੰਟੀਅਰ ਨੂੰ ਇਗਨੋਰ ਕਰਨਾ। ਜਿੱਥੇ ਵਲੰਟੀਅਰ ਮਜ਼ਬੂਤ ਹੈਗੇ, ਤਗੜੇ ਹੈਗੇ, ਸਮਰੱਥ ਹੈਗੇ, ਜੇ ਅੱਜ ਵੀ ਤੁਸੀਂ ਬਾਨਵੇਂ ਦੀ ਗੱਲ ਕਰਦੇ ਹੋ ਤੇ ਬਾਨਵੇਂ aam aadmi party ਦੇ ਐਮਐਲਏ ਦੇ ਵਿੱਚੋਂ ਮੇਰੇ ਖਿਆਲ 'ਚ ਜ਼ਿਆਦਾ ਨਾ ਸੀ ਤਾਂ ਸੱਤਰ ਪਝੱਤਰ ਪਰਸੈਂਟ ਜਿਹੜੇ ਵਲੰਟੀਅਰਸ ਦੇ ਵਿੱਚੋਂ ਹੀ ਨਿਕਲ ਕੇ ਆਏ ਨੇ। ਬਟ ਇਹਦੇ ਨਾਲ ਨਾਲ ਇੱਕ ਜਿਹੜਾ ਹੋਰ ਇਸ਼ੂ ਹੁੰਦਾ ਉਹ ਵਿਨੇਬਿਲਿਟੀ ਦਾ ਵੀ ਹੁੰਦਾ। ਸੋ ਜਿੱਥੇ ਜੇ ਸਪੋਜ਼ ਲੱਗਦਾ ਕੋਈ ਵਲੰਟੀਅਰ ਸਾਥੀ ਓਨਾ ਮਜ਼ਬੂਤ ਨਹੀਂ ਹੈਗਾ, ਵਿਨੇਬਿਲਿਟੀ ਨਹੀਂ ਬਣਦੀ ਹੈਗੀ, ਤੇ ਜੇ ਕਿਸੇ ਕੋਈ ਚਾਹੇ ਪੋਲੀਟੀਕਲ ਬੈਕਗ੍ਰਾਉਂਡ ਦਾ ਚਾਹੇ ਨਾਨ ਪੋਲੀਟੀਕਲ ਬੈਕਗ੍ਰਾਉਂਡ ਦਾ ਜੇ ਕੋਈ ਸਾਥੀ ਹੈ, ਜੇ ਪਾਰਟੀ ਤੋਂ ਬਾਹਰ ਵੀ ਬੈਠਾ ਹੈ ਤੇ ਜੇ ਉਹ ਵੀ ਸ਼ਾਮਲ ਹੁੰਦਾ ਤੇ ਉਹਦੇ 'ਚ ਵੀ ਮੇਰੇ ਖਿਆਲ 'ਚ ਕੋਈ ਬੁਰਾਈ ਨਹੀਂ ਹੈਗੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਮੈਜੋਰਿਟੀ ਹਲਕਿਆਂ ਦੇ ਵਿੱਚ ਜਿਹੜੇ ਪਾਰਟੀ ਦੇ ਵਲੰਟੀਅਰਸ ਨੇ ਉਹਨਾਂ ਨੂੰ ਹੀ ਟਿਕਟਾਂ ਪਹਿਲਾਂ ਦਿੱਤੀਆਂ ਗਈਆਂ ਸੀਗੀਆਂ ਤੇ ਉਹਨਾਂ ਨੂੰ ਹੀ ਅੱਗੇ ਦਿੱਤੀਆਂ ਜਾਣਗੀਆਂ।
ਕਦੋਂ ਗਏ ਸੀ?
ਸਰ, ਇਹਨਾਂ ਨੂੰ ਹੋ ਗਏ ਸੀਗੇ ਤਿੰਨ ਸਾਲ ਹੋ ਗਏ ਸੀਗੇ, ਤਿੰਨ ਸਾਲ ਤੋਂ ਚੱਲਦਾ ਆ ਰਿਹਾ ਸੀਗਾ ਅੰਦੋਲਨ।
ਹੂੰ
ਤੋਂ ਬਾਅਦ ਤਿੰਨ ਸਾਲ ਦੇ ਵਿੱਚ ਵੀ ਸ਼ਹੀਦ ਹੋ ਗਏ ਸੀਗੇ, ਬਿਮਾਰ ਹੋ ਗਏ ਸੀਗੇ ਜ਼ਿਆਦਾ ਅਤੇ ਉਹਨਾਂ ਦੇ ਬਾ ਇਹ ਇਹਨਾਂ ਨੂੰ ਅਟੈਕ ਦੀ ਪ੍ਰੋਬਲਮ ਆ ਗਈ ਸੀ ਸਰ।
ਹੂੰ ਕੀ ਕੀ ਘਟਨਾ ਵਾਪਰੀ ਸੀਗੀ? ਠੀਕ ਹੈ।
ਹਾਂਜੀ।
ਤਾਂ ਹੁਣ ਨੌਕਰੀ ਮਿਲੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਬਹੁਤ ਖੁਸ਼ੀ ਮੰਨਦੇ ਹਾਂ, ਅਸੀਂ ਧੰਨਵਾਦ ਕਰਦੇ ਹਾਂ Punjab ਸਰਕਾਰ ਦਾ ਬਹੁਤ ਬਹੁਤ ਜ਼ਿਆਦਾ।
ਕਿਹੜੇ ਵਿਭਾਗ ਦੇ ਵਿੱਚ ਤੁਹਾਨੂੰ ਨੌਕਰੀ ਦਿੱਤੀ ਗਈ?
ਸਾਨੂੰ ਖੇਤੀਬਾੜੀ ਵਿਭਾਗ ਦੇ ਵਿੱਚ ਨੌਕਰੀ ਮਿਲੀ ਹੈ ਸਰ।
ਹੂੰ ਪਹਿਲਾਂ ਕਿੰਨੇ ਸਮੇਂ ਤੋਂ ਜਿਹੜੀ ਇਹ ਮੰਗ ਚੱਲੀ ਆ ਰਹੀ ਸੀ?
ਹਾਂਜੀ। ਇਹ ਸਰ ਹੋ ਗਈ ਤਿੰਨ ਤਿੰਨ ਸਾਲ ਦੇ ਉੱਪਰ ਉੱਪਰ ਮੰਨ ਕੇ ਚੱਲੋ ਵੀ ਹੋ ਗਏ ਸਰ, ਤਿੰਨ ਸਾਲ ਤੋਂ ਉੱਪਰ ਉੱਪਰ ਮੰਗ ਹੋ ਗਈ ਸਾਨੂੰ ਬੈਠਿਆਂ ਨੂੰ। ਧਰਨੇ ਵੀ ਲਾਏ ਬਹੁਤ ਜ਼ਿਆਦਾ ਵੀ, ਮੀਟਿੰਗਾਂ ਵੀ ਹੋਈਆਂ।
ਹੂੰ
ਇਹਦੇ ਦੌਰਾਨ ਸਾਡੀ Punjab ਸਰਕਾਰ ਨੇ ਮੰਗ ਸਾਡੀ ਪੂਰੀ ਕਰੀ। ਅਸੀਂ ਬਹੁਤ ਬਹੁਤ ਧੰਨਵਾਦ।
ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ?
ਕਿੰਨੀ ਜ਼ਮੀਨ ਸੀ, ਕਿੰਨੇ ਕਿਵੇਂ ਖੇਤੀ ਸੀ?
ਜ਼ਮੀਨ ਪੰਜ ਕੁ ਕਨਾਲਾਂ ਹੀ ਜ਼ਮੀਨ ਦੀਆਂ ਨੇ ਸਰ, ਜ਼ਿਆਦਾ ਕੋਈ ਨਹੀਂ।
ਠੀਕ ਹੈ।
ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ?
ਦਿੱਲੀ ਧਰਨੇ
ਪਰਿਵਾਰ 'ਚ ਮੈਂ ਅਤੇ ਮੇਰੀ ਮੰਮੀ ਬਸ।
ਦਿੱਲੀ ਧਰਨੇ ਤੇ ਜਾਂਦੇ ਰਹਿੰਦੇ ਉੱਥੇ?
ਹਾਂਜੀ ਹਾਂਜੀ ਸਰ, ਉੱਥੇ ਮੈਂ ਦਿੱਲੀ ਧਰਨੇ 'ਚ ਜਾਂਦੇ ਸੀਗੇ ਅਤੇ ਨਾਲ ਉੱਥੇ ਆਉਂਦੇ ਆਉਂਦੇ ਵੀ ਅਟੈਕ ਹੋ ਗਿਆ ਸੀ ਉੱਥੇ।
ਹੂੰ ਕਿਹੜੀ ਜਥੇਬੰਦੀ ਨਾਲ ਸੰਬੰਧਿਤ ਸੀ?
ਹਾਂਜੀ ਸਰ।
ਕਿਹੜੀ ਜਥੇਬੰਦੀ ਨਾਲ ਸੰਬੰਧਿਤ ਸੀ?
ਅਸੀਂ ਉਗਰਾਹਾਂ ਨਾਲ ਜਥੇਬੰਦੀ।
ਉਹ ਸ਼ੁਰੂ ਤੋਂ ਹੀ ਜਾਂਦੇ ਤੀ ਲਗਾਤਾਰ।
ਠੀਕ ਹੈ। ਕਿੰਨਾ ਟਾਈਮ ਉੱਥੇ ਰਹੇ ਆ?
ਉੱਥੇ ਇੱਕ ਸਾਲ ਰਹੇ ਨੇ।
ਕੀ ਪ੍ਰੋਬਲਮ ਆਈ ਸੀ?
ਪਹਿਲਾਂ ਬਸ ਆਉਂਦੇ ਨੂੰ ਉਹ ਬਿਮਾਰ ਹੋ ਗਏ ਜੀ।
ਹੂੰ
ਮੈਂ ਪ੍ਰਾਈਵੇਟ ਹਸਪਤਾਲ 'ਚ ਸੰਗਰੂਰ ਦਾਖਲ ਕੀਤਾ ਜੀ।
ਹੂੰ
ਉਹ ਇੱਕ ਦਿਨ ਠੀਕ ਹੋਏ, ਰਾਤ ਨੂੰ ਪੂਰੇ ਹੋ ਗਏ।
ਠੀਕ ਹੈ। ਕਿਹੜੇ ਮਹਿਕਮੇ 'ਚ ਨੌਕਰੀ ਮਿਲੀ?
ਮੈਨੂੰ ਖੇਤੀਬਾੜੀ ਵਿਭਾਗ 'ਚ ਮਿਲਿਆ ਜੀ।
ਤਾਂ ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਆਸ ਰੱਖ ਰਹੇ ਸੀ ਨੌਕਰੀ ਦੀ?
ਇਹ ਤਿੰਨ ਸਾਲ ਹੋ ਗਏ ਜੀ।
ਹੂੰ ਪਹਿਲਾਂ ਕਾਂਗਰਸ ਸਰਕਾਰ ਵੇਲੇ ਵੀ ਜਿਹੜਾ ਕਿਹਾ ਗਿਆ ਸੀਗਾ ਤਾਂ ਉਦੋਂ ਨੌਕਰੀ ਕਰ
ਕਾਂਗਰਸ ਸਰਕਾਰ ਵੇਲੇ ਵੀ ਦੇ ਦਿੱਤੀ ਤੀ ਨੌਕਰੀ ਜੀ। ਇਹ ਤੋਂ ਬਾਅਦ ਫਿਰ ਭਗਵੰਤ ਮਾਨ ਦੀ ਸਰਕਾਰ ਆ ਗਈ ਜੀ।
ਹੂੰ ਤੁਹਾਡਾ ਲਿਸਟ 'ਚ ਨਾਮ ਨਹੀਂ ਆਇਆ ਜਾਂ ਕੀ ਦਿੱਕਤ ਆ ਗਈ ਸੀ?
ਲਿਸਟ 'ਚ ਨਾਮ ਆ ਗਿਆ ਸੀ।
ਹਾਂ,
ਉਹ ਪਹਿਲਾਂ ਥੋੜ੍ਹੀ ਪ੍ਰੋਬਲਮ ਪੈ ਗਈ ਸੀ, ਉਹਦੇ ਕਰਕੇ ਥੋੜ੍ਹੀ ਦਿੱਕਤ ਜਿਹੀ ਪੈ ਗਈ ਸੀ।
ਠੀਕ ਹੈ।
ਹਾਂਜੀ।
ਤਾਂ ਹੁਣ ਇੰਨਾ ਲੰਮਾ ਸਮਾਂ ਲੱਗਿਆ, ਇਹਨੂੰ ਕਿਵੇਂ ਦੇਖਦੇ ਹੋ?
ਬਸ ਦੇਖਦੇ ਬਸ ਜਿਹਨੂੰ ਲੰਘ ਗਿਆ ਸਮਾਂ ਤਾਂ ਹੁਣ ਲੰਘ ਗਿਆ ਜਿਹੜਾ ਹੁਣ ਮਤਲਬ ਨੌਕਰੀ ਮਿਲ ਗਈ ਕਰਕੇ।
ਹੂੰ ਹੂੰ ਪਰਿਵਾਰ 'ਚ ਕੌਣ ਕੌਣ ਹੈ?
ਅਸੀਂ ਪੰਜ ਜਣੇ ਹਾਂ ਜੀ।
ਠੀਕ ਹੈ। ਜ਼ਮੀਨ ਕਿੰਨੀ ਹੈ ਜੀ?
ਜ਼ਮੀਨ ਹੈਗੀ ਢਾਈ ਵਿੱਘੇ ਜੀ।